ਤੇ ਸ਼ੁੱਕਰ ਜਿਹਦਾ ਵਧੀਆ, ਉਹਨੂੰ ਕੋਈ ਰਿਟਰਨ ਨਹੀਂ ਰੁਕ ਸਕਦੀ। ਇਹਦੀ ਟੈਨਸ਼ਨ ਹੈ ਰਾਹੂ ਕਾਲ ਕੇ ਕੇਤੂ, ਸ਼ੁੱਕਰ, ਮੰਗਲ, ਸ਼ਨੀ ਮਹਾਰਾਜ, ਬੁੱਧ, ਇਹ ਗ੍ਰਹਿ ਸਹੀ ਨਹੀਂ ਤੇ ਉਹ ਬੰਦਾ ਓਕੇ ਆ, ਉਹਦੀ ਰਿਟਰਨ ਮਿਲੂਗੀ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ, ਮਤਲਬ ਹੁਣ ਰਿਟਰਨ ਨਹੀਂ ਦੇ ਰਿਹਾ, ਉਹ ਦੇਣ ਕਿਵੇਂ ਲੱਗੂਗਾ?
ਬੜੀ ਗੱਲ ਆ। ਆਪਾਂ ਨੂੰ ਜਿਹੜੇ ਸੁੱਖ ਨੇ, ਸ਼ੁੱਕਰ ਗ੍ਰਹਿ ਆ, ਜਿਵੇਂ ਸ਼ੁੱਕਰ ਦਾ ਮਤਲਬ ਆ ਮਾਂ ਏ, ਭੈਣ ਆ, ਧੀ ਆ, ਪਤਨੀ ਆ, ਇਹ ਨਾਰੀ ਆ।
ਹੂੰ। ਹੂੰ। ਠੀਕ ਹੈ।
ਇਹਦਾ ਸੁੱਖ ਆ ਸ਼ੁੱਕਰ ਆ। ਇਹ ਨਾਰੀ ਲక్ష్ਮੀ ਦੁਰਗਾ ਮਹਾਕਾਲੀ ਏਦਾਂ ਹਨਾ, ਅਲੱਗ ਅਲੱਗ, ਜਿਵੇਂ ਕੇਤ ਦੇ ਮਾਤਾ ਸੀਤਲਾ ਦੇ ਚੱਲਦੇ ਨੇ, ਬਾਸਾ ਭੋਜਨ ਛਕਣਾ ਚਾਹੀਦਾ। ਤਾਂ ਹੀ ਉਹ ਰਾਤ ਨੂੰ ਬਣਾਉਂਦੇ ਆ, ਆਪਾਂ ਸਵੇਰੇ ਮੱਥਾ ਟੇਕ ਕੇ ਆਉਂਦੇ ਨੇ ਆਪਣੇ ਬੁੜੀਆਂ।
ਠੀਕ ਹੈ।
ਇਹ ਫਸਟ ਅਪ੍ਰੈਲ ਵਧੀਆ ਹੋਵੇ, ਅਪ੍ਰੈਲ ਤੋਂ ਅਪ੍ਰੈਲ ਤੱਕ ਸਾਲ, ਕਿਉਂਕਿ ਇਹ ਆਪਣਾ ਸਾਰਿਆਂ ਨਾਲੋਂ ਵੱਡਾ ਕੁੰਭ ਆ, ਸੰਗਤ ਦੇ ਦਰਸ਼ਨ ਹਨਾ ਜੀ। ਇਹ ਦਸਵੇਂ ਪਾਤਸ਼ਾਹ ਮੇਰੇ ਕਲਗੀਆਂ ਵਾਲੇ ਹਾਜ਼ਰਾ ਹਜ਼ੂਰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਦੀ ਜੋਗਤ, ਉਹ ਜੋਤ ਆ ਜੀ, ਉਹ ਜਗਦੀ ਉਹ ਰਹਿਣੀ ਆ। ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਜਗਾਇਆ ਗੁਰੂ ਗ੍ਰੰਥ ਸਾਹਿਬ ਨੂੰ, ਸਾਰੀਆਂ ਨੂੰ, ਜੋਤਾਂ ਨੂੰ, ਤਾਂ ਹੀ ਜੋਤ ਲੱਗਦੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਲ ਦੇਸੀ ਘਿਓ ਦੀ ਪਿਓਰ ਖਾਲਸਾ, ਘੰਟੇ, ਨਾਰੀਅਲ, ਏਦਾਂ ਜੋ ਵੀ ਸਮੱਗਰੀ ਆ ਮਹਾਰਾਜ ਜੀ ਨੇ ਦੇ ਕੇ ਮੱਥਾ ਟੇਕਿਆ ਸੀ। ਹਸਤ ਰੇਖਾ ਦੇ ਦਾ ਵਾ ਕਿਰਪਾ ਹੈ ਰੱਬ ਦੀ, ਬਰਮਾ ਦੀ, ਹੋਰ ਵਗੈਰਾ ਵਗੈਰਾ, ਮਾਂ ਪਿਓ ਦੀ।
ਹਾਂ।
ਮੇਨ ਉਹ ਆ ਗੁਣ। ਦੂਸਰਾ ਦੇਸੀ ਦਵਾਈ ਆ ਜਿਹੜੀ, ਉਹ ਹਫ਼ਤੇ ਲਈ ਆਪਾਂ ਨੇ ਫ੍ਰੀ ਦੇਣੀ ਆ, ਚਾਹੇ ਸੌ ਬੰਦਾ ਆ ਜਾਵੇ ਚਾਹੇ ਹਜ਼ਾਰ ਆ ਜਾਵੇ, ਉਹਦਾ ਅਰੇਂਜਮੈਂਟ ਉਹ ਹਿਸਾਬ ਨਾਲ ਕਰਾਂਗੇ ਵੀ ਦੇਸੀ ਜਿਹੜਾ ਵੈਦਿਕ ਆ, ਤਰ੍ਹਾਂ ਤਰ੍ਹਾਂ ਨਾਲ ਜੱਪੀ ਹੋਈ, ਉਹ ਦਵਾਈ ਨੇ ਨਹੀਂ ਕੰਮ ਕਰਨਾ, ਉਹਦਾ ਜੜੀ ਬੂਟੀ ਆ, ਉਹਨਾਂ ਦਾ ਜਾਪ ਆ ਜਿਵੇਂ ਨਗਦਾ ਹੈ ਰੁਦਰਾਕਸ਼ ਦਾ, ਫਿਰ ਉਹ ਕੰਮ ਕਰਦੇ ਨੇ ਨਾ।
ਹੂੰ।
ਕਾਲਾ ਧਾਗਾ ਇਹਨਾਂ ਦੀ ਕਿਰਪਾ ਨਾਲ ਜੰਡੀ ਦੇ ਨਾਲ ਲਾ ਕੇ, ਉਧਰੋਂ ਜੜ ਇਹਦੀ ਜੰਡੀ ਦੀ ਨੌ ਗ੍ਰਹਿਾਂ ਦੇ ਲਈ ਕਾਲ ਤੋਂ ਬਚਣ ਲਈ ਉਹ ਅਸੀਂ ਮਤਲਬ ਵਿਸਾਖੀ ਉੱਤੇ ਤਿਆਰ ਕਰ ਰਹੇ ਹਾਂ।
ਹੂੰ। ਠੀਕ ਹੈ।
ਉਹਦਾ ਕੋਈ ਪੈਸਾ ਨਹੀਂ ਹੋਣਾ, ਕੋਈ ਮੰਦਰ ਦਾ ਖਰਚਾ ਨਹੀਂ ਪੈਣਾ, ਕੋਈ ਪੁਜਾਰੀ ਦਾ ਨਹੀਂ ਪੈਣਾ, ਉਹ ਸੰਸਥਾ ਵੱਲੋਂ ਆ। ਕਿਸੇ ਨੇ ਅੱਧਾ ਪਾਈਆ ਦਵਾਈ ਲਿਆਤੀ, ਕਿਸੇ ਨੇ ਸੌ ਗ੍ਰਾਮ ਲਿਆਤੀ, ਕਿਸੇ ਨੇ ਅੱਧਾ ਕਿਲੋ ਲਿਆਤੀ, ਤੇਰੇ ਵਰਗੇ ਨੇ ਪੰਜ ਕਿਲੋ ਲਿਆਤੀ, ਵੀ ਚੱਲ ਮੇਰਾ ਤਾਂ ਹੋਣਾ ਹੀ ਆ, ਹੋਰ ਦਾ ਫਾਇਦਾ ਹੋ ਜੂ। ਆਹ ਗੱਲ ਆ ਆਪਣਾ, ਇਹ ਇਹਨੂੰ ਕੁਛ ਵੀ ਕਹਿ ਸਕਦੇ ਹਾਂ ਆਪਾਂ ਵੀ ਇਹ ਕੀ ਆ ਹਨਾ ਸਿਸਟਮ ਆ। ਮੇਰੇ ਵੀ ਸਮਝ 'ਚ ਨਹੀਂ ਆਉਂਦਾ ਵੀ ਮੈਂ ਕੀ ਕਰ ਪਾਊਂਗਾ। ਚਲੋ ਮਨ ਦੇ ਵਿਚਾਰ ਨੇ, ਕਰਨੇ ਰੱਬ ਨੇ ਪੂਰੇ ਨੇ ਬਾਈ।
ਜਿਹੜਾ ਸ਼ੁੱਕਰ ਆ, ਇਹ ਪੰਜਾਹ ਪਰਸੈਂਟ ਤੁਹਾਨੂੰ ਫਲ ਦਿੰਦਾ ਪਿੰਦਰ ਸਿੰਘ ਨੂੰ। ਜਿਵੇਂ ਆਪਾਂ ਪਹਿਲਾਂ ਕਹਿੰਦੇ ਆ ਬਾਈ, ਬਾਰਾਂ ਦੀਆਂ ਬਾਰਾਂ ਰਾਸ਼ੀਆਂ, ਨੌ ਗ੍ਰਹਿ, ਇਹਨਾਂ ਨੇ ਯੁੱਧ ਕਹਿ ਲਾ, ਨਿਰਣੈ ਕਹਿ ਲਾ, ਨੌ ਗ੍ਰਹਿਾਂ ਦੇ ਨਾਲ ਸ਼ਨੀਦੇਵ।
ਹੂੰ
ਕਿਉਂਕਿ ਮੈਂ ਵਾਰੀ-ਵਾਰੀ ਕਹਿਣਾ, ਇਹ ਪਿਓ ਤੇ ਪੁੱਤ ਸੂਰਿਆ ਦੇਵ ਸਾਢ ਸਤੀ ਦੇ ਵਿੱਚੋਂ ਗੁਜ਼ਰ ਕੇ ਸ਼ੁਭ ਫਲ ਦੇ ਵਿੱਚ ਇਹਨਾਂ ਨੇ ਦੇਣੇ ਨੇ ਆਹ ਸਾਲ, ਖਾਸ ਕਰਕੇ ਪੱਚੀਵਾਂ। ਤੇ ਉਹਦੇ ਵਿੱਚ ਕੀ ਆ, ਸ਼ੁੱਕਰਵਾਰ ਦਾ ਜਿਹੜਾ ਸ਼ੁੱਕਰ ਰਿਟਰਨ ਆ, ਵਾਪਸੀ ਆ ਜਿਹੜੀ, ਇਹਨੇ ਪੱਚੀ ਪੈਸੇ ਹੋਰ ਵੱਧ ਜਾਣਾ। ਜਿਹੜਾ ਸ਼ੁੱਕਰ ਗ੍ਰਹਿ ਨਾਲ, ਮਾਤਾ ਨਾਲ, ਜਨਾਨੀ ਨਾਲ, ਨਾਰੀ ਨਾਲ ਲਿੰਕ ਰੱਖਦਾ, ਉਹਨੂੰ ਅੱਖ ਦੇ ਨਾਲ ਮੈਲੀ ਨਾਲ ਨਹੀਂ ਦੇਖਦਾ। ਜਿਵੇਂ ਖਵਾਜਾ ਬਲੀ ਆ, ਕਰਦਾ ਭਲੀ ਆ, ਇਹ ਸਾਰਿਆਂ ਨਾਲੋਂ ਬੜਾ ਸ਼ੁੱਕਰ ਦਾ ਕਾਰਕ ਆ ਜਿਹੜਾ ਖਵਾਜਾ ਹੈ। ਇਹ ਇੱਕ ਨਾਰੀ ਦਾ ਰੂਪ ਆ। ਜਿਵੇਂ ਮੈਂ ਬਹੁਤ ਵਾਰੀ ਦੱਸਿਆ, ਜਿਹੜੀ ਨਾਰੀ ਆ ਇਹ ਸਾਰਾ ਕੁਝ ਸਹੀ ਕਰਦੀ ਆ। ਜਿਵੇਂ ਪਾਣੀ ਆਪਾਂ ਪਾਰ ਜਾਂਦੇ ਆ ਕਹਿੰਦਾ ਵਿਦੇਸ਼, ਉਹਦੀ ਰਿਟਰਨ, ਚਾਹੇ ਉਹ ਬਿਜ਼ਨਸਮੈਨ ਆ ਚਾਹੇ ਨੌਕਰੀ ਵਾਲਾ, ਉਹਨੂੰ ਫਲ ਮਿਲਣਾ ਚਾਹੀਦਾ ਪੰਜਾਹ ਪਰਸੈਂਟ ਤੋਂ ਉੱਤੇ।
ਹੂੰ
ਕਹਿ ਲਾ ਪਝੱਤਰ ਹੋ ਗਿਆ। ਪਝੱਤਰ ਕਿਵੇਂ ਆਉਣਾ? ਨਾਰੀ ਦਾ ਸਤਿਕਾਰ, ਉਹਦੇ ਉੱਤੇ ਮਜ਼ਾਕ ਨਾ ਕੀਤਾ ਜਾਵੇ, ਅੱਖਾਂ ਮੀਚ ਕੇ ਹਰ ਇੱਕ ਜਨਾਨੀ ਨੂੰ ਨਮਸਕਾਰ ਕੀਤਾ ਜਾਵੇ, ਤਾਂ ਸ਼ੁੱਕਰ ਗ੍ਰਹਿ ਆ ਜਿਹੜਾ, ਹਨਾ ਜੀ, ਨਾਰੀ ਫਲ ਦਿੰਦੀ ਆ ਉਹਦੇ ਵਿਧਾਨਾਂ ਤੇ, ਹਨਾ।
ਹੂੰ, ਠੀਕ ਹੈ। ਹੂੰ
ਪੱਚੀ ਪਝੱਤਰ ਹੋ ਗਿਆ। ਫੇਰ ਉਹ ਸ਼ੁੱਕਰ ਗ੍ਰਹਿ ਦੇ ਦਾਨ ਪੁੰਨ ਸੇਵਾ, ਜਿਵੇਂ ਝਾੜੂ, ਇਹ ਵਿਸ਼ਨੂੰ ਭਗਵਾਨ ਮਹਾਲਕਸ਼ਮੀ ਨਾਰਾਇਣੀ ਆ, ਕਿਉਂਕਿ ਉਹ ਇੱਕ ਸਫਾਈ ਪੈਦਾ ਕਰਦੀ ਆ। ਝਾੜੂ ਆ ਜਿਹੜਾ, ਇੱਕ ਨੇ ਨਾਰੀ ਆ, ਜਿਹਦਾ ਆਪਣੇ ਨਾਲ ਲਿੰਕ ਹੋਊ ਉਹੀ ਰਿਟਰਨ ਦਊ, ਚਾਹੇ ਉਹ ਬੰਦਾ ਹੈ, ਚਾਹੇ ਨਾਰਾ ਨਾ, ਚਾਹੇ ਨਾਰੀ ਆ, ਫੀਮੇਲ ਆ, ਮੇਲ ਆ ਨਾ।
ਠੀਕ ਹੈ। ਬਿਲਕੁਲ। ਹੂੰ
ਉਤੋਂ ਸੁੱਖ ਲੈਣ ਲਈ ਬਸ ਅੱਖ ਜਿਹੜੀ ਆ ਉਹ ਸਹੀ ਰੱਖਣੀ ਆ। ਦੂਜੇ ਨੰਬਰ ਤੇ ਕੰਮ, ਮਤਲਬ ਕੰਨ ਤੇ ਜੀਭ ਤਾਂ ਸਰਸਵਤੀ ਦੀ ਹੈਗੀ ਉਹ ਆ ਦੇਵੀ ਦੀ।
ਹੂੰ
ਇਹ ਹੋ ਗਿਆ ਪੱਚੀ ਪਝੱਤਰ, ਸੌ ਪਰਸੈਂਟ ਨਹੀਂ ਸਹੀ ਦਿੰਦਾ ਕੋਈ ਵੀ ਗ੍ਰਹਿ, ਨਾ ਟੀਚਰ ਦੇਵੇ ਨਾ ਮਤਲਬ ਹਨਾ ਕੋਈ ਵੀ ਸਕੂਲ ਆ, ਸੰਸਥਾ ਹੈ, ਪੰਜਾਹ ਪੱਚੀ ਪਰਸੈਂਟ ਤੁਹਾਡੇ ਕਰੈਕਟਰ ਦੇ ਮਿਲ ਜਾਣੇ ਨੇ। ਜਿਵੇਂ ਹੁਣ ਆਪਣੇ ਕੋਲ ਵਿਦਿਆਲਾ ਵਿੱਚ ਹੁਣ ਸ਼ਨੀ ਦੇਵ ਦਾ ਧਾਗਾ ਬਣਾ ਰਹੇ ਆ, ਆ ਚੌਦਾਂ ਤਰੀਕ ਵਿਸਾਖੀ ਵਾਲੇ ਦਿਨ ਐਤਵਾਰ ਆ ਨਾ, ਉਹਦੇ ਵਿੱਚ ਜਿਹੜੇ ਢੌਂਸੀ ਹੋਣਗੇ ਸਾਡੇ ਸ਼ਨੀ ਦੇਵ ਦੇ ਪੁਜਾਰੀ, ਜਾਂ ਫਿਰ ਸ਼ਨੀ ਦੇਵ ਦਾ ਆਸ਼ਿਕ ਹੋਵੇ, ਉਹ ਅਸੀਂ ਧਾਗਾ ਦਿਆ ਕਰਨਾ, ਫ੍ਰੀ ਦਿਆ ਕਰਨਾ।
ਹੂੰ
ਉਹਦੇ ਵਿੱਚ ਅਗਲੇ ਨੂੰ ਇਹ ਦੱਸਣਾ ਵੀ ਤਨ ਮਨ ਧਨ, ਅਬਲੇ ਤਿੰਨੇ ਚੀਜ਼ਾਂ ਕਰਨੀ ਚਾਹੀਦੀਆਂ ਨੇ, ਤਾਂ ਹੀ ਤ੍ਰਿਗੁਣੀ ਬਣਦੀ ਆ।
ਹੂੰ
ਇੱਕ ਦੋ ਤਾਂ ਪੱਕੇ ਕਰੋ, ਜੇ ਮਤਲਬ ਕਹਿ ਲਓ ਆਪਾਂ ਨੂੰ ਪਾਸ ਹੋਣ ਨੂੰ ਪੰਜਾਹ ਨੰਬਰ ਨੇ, ਸੌ ਦਾ ਪੇਪਰ ਆ, ਉਹ ਚੋਂ ਪੰਜਾਹ ਤਾਂ ਲੈਣੇ ਹੀ ਪੈਣੇ ਨੇ। ਅੱਧ ਨੂੰ ਉੱਤੇ ਲਏਗਾ ਵਾ ਡਿਵੀਜ਼ਨ ਬਣ ਜਾਣੀ ਆ, ਅੱਧ ਵਿੱਚ ਪਾਸ ਤਾਂ ਬੰਦਾ ਹੁੰਦਾ। ਉਸ ਕਰਕੇ ਆਪਾਂ ਐ ਨਹੀਂ ਕਹਿੰਦੇ ਵੀ ਪੈਸਾ ਪੈਸਾ ਜ਼ਰੂਰੀ ਨਹੀਂ। ਹਾਂ, ਇੱਕ ਵਿਹਾਰ ਸਿੱਧ ਕਰਦਾ ਮਹਾਲਕਸ਼ਮੀ, ਜਿਵੇਂ ਤੇਰੇ ਵਰਗਾ ਬਾਈ ਕਹਿੰਦਾ ਵੀ ਜਿਹਦੇ ਕੋਲ ਕੌਡੀ ਆ, ਜੇ ਸਾਧ ਆ, ਉਹ ਕੱਖ ਦਾ ਨੀ ਗਾ। ਜੇ ਗ੍ਰਸਤੀ ਕੋਲ ਕੌਡੀ ਨੀ ਗੀ, ਧੰਨ ਨੀ ਗਾ, ਤਾਂ ਉਹ ਕੱਖ ਦਾ ਨੀ ਗਾ। ਪਰ ਸਾਧ ਨੂੰ ਤਾਂ ਪੈਸੇ ਤੱਕ ਦਾ ਮਤਲਬ ਨਹੀਂ ਹੁੰਦਾ, ਉਹਦਾ ਵਿਹਾਰ ਚੱਲਣਾ ਚਾਹੀਦਾ। ਉਸ ਕਰਕੇ ਆਪਣਾ ਸ਼ੁੱਕਰਦੇਵ ਦਾ ਲਗਭਗ ਲਗਭਗ ਜਾਣੀ ਪਿਆਰ ਤੇ ਹੋ ਗਿਆ। ਨਹੀਂ ਇਹਦੇ ਰੁਦਰਾਕਸ਼ ਨੇ ਕਿਸੇ ਵੀ ਰਾਸ਼ੀ ਦਾ, ਉਸ ਹਿਸਾਬ ਨਾਲ ਨਾਗਾ ਨਾਗਾ ਇੱਕ ਪੱਥਰ ਹੁੰਦਾ। ਮੈਂ ਤਾਂ ਡਿਗਰੀ ਮੇਰੇ ਕੋਲ ਹੈ ਹੀ ਨਹੀਂ ਬਾਈ ਇੰਨੀ, ਉਹ ਮਿੱਟੀ ਪੜ੍ਹ ਕੇ ਦੇ ਦੇਵੇ, ਉਹਦੇ ਮੰਤਰਾਂ ਨੇ ਕੰਮ ਕਰਨਾ ਬਾਈ, ਮਿੱਟੀ ਨੇ ਥੋੜ੍ਹਾ ਕਰਨਾ। ਜਿਵੇਂ ਧੂਣੇ ਤੋਂ ਰਾਖ ਦੇ ਦਿੰਦੇ ਨੇ ਮਹਾਂਪੁਰਸ਼, ਮੈਂ ਤਾਂ ਹੈ ਹੀ ਨਹੀਂ ਬਾਈ, ਉਹ ਕਹਿੰਦੇ ਨੇ ਵੀ ਆਹ ਸ਼ੱਕ ਨਹੀਂ ਪਾਈ, ਤੇਰੇ ਅੰਦਰ ਜਿਹੜਾ ਨਿਰਗੁਣ ਆ ਉਹ ਨਿਕਲ ਜੂਗਾ ਨਾ, ਸਰਵਣ ਹੋ ਜੂਗਾ ਸਾਰਾ ਕੁਛ।
ਠੀਕ
ਇਹ ਆਪਾਂ ਵਾਰੀ ਵਾਰੀ ਕਹਿੰਦੇ ਆ ਵੀ ਬੰਦ ਕਰਨਾ ਤਾਂ ਕਰਕੇ ਵਿਦਿਆਲਾ, ਕਿਉਂਕਿ ਬਹੁਤਾ ਸਮਝਾਉਣਾ ਵਿਦਿਆਰਥੀ ਲਈ ਹਾਨੀਕਾਰਕ ਸਿੱਧ ਹੋ ਸਕਦਾ, ਕਿਉਂਕਿ ਉਹਦੀ ਮੈਮਰੀ ਇੰਨੀ ਆਪਾਂ ਇੰਨਾ ਨਹੀਂ ਬਦਲ ਸਕਦੇ, ਮੈਮਰੀ ਨੂੰ ਨਹੀਂ ਬਦਲ ਸਕਦੇ। ਉਹਨੂੰ ਆਪਾਂ ਸਮਝਾ ਸਕਦੇ ਹਾਂ ਵੀ ਆਹ ਰਸਤਾ ਪੁੱਤ ਤੈਨੂੰ ਇੰਨਾ ਨੇੜੇ ਪਊ,
ਠੀਕ ਹੈ।
ਵੀ ਆਹ ਥੋੜਾ ਜਿਹਾ ਖਰਾਬ ਆ। ਹੁਣ ਸਿਲੈਕਟ ਤਾਂ ਉਹਨੇ ਕਰਨਾ ਵਾ ਮਾਰਗ ਵਾਲੇ ਨੇ, ਜਿਹੜਾ ਮੁਸਾਫਰ ਚੱਲ ਰਿਹਾ ਉਹ ਕਿਸੇ ਵੀ ਮੁਸਾਫਰੀ ਖਾਨਾ। ਤੇ ਫਿਰ ਉਹ ਨਗ ਵੀ ਰੱਖਾਂਗੇ, ਕਈ ਵਾਰੀ ਪਤਾ ਨਹੀਂ ਕਿਹਦੇ ਉੱਤੇ ਕਿਹੜੀ ਦਵਾਈ ਜਿਵੇਂ ਕੰਮ ਕਰ ਜਾਂਦੀ ਆ। ਜਿਵੇਂ ਮੰਨ ਲਓ ਵੀ ਲੀਵਰ ਖਰਾਬ ਆ, ਲੀਵਰ ਦੇ ਨਾਲ ਸਭ ਕੁਝ ਖਰਾਬ ਆ ਨਾ। ਆਪਾਂ ਨੂੰ ਮੈਨੂੰ ਲੈਟਰਿਨ ਨਹੀਂ ਸਹੀ ਆਉਣੀ, ਪਿਸ਼ਾਬ ਨਹੀਂ ਸਹੀ ਆਉਣਾ, ਤੇ ਲੀਵਰ ਫਲਟ ਆ, ਲੀਵਰ ਨਹੀਂ ਸਭ ਕੁਝ ਕਰਨਾ, ਲੈਟਰਿਨ ਪਿਸ਼ਾਬ, ਮਿਹਦਾ ਪਿਸ਼ਾਬ, ਇਹਨਾਂ 'ਚ ਗਰਮੀ ਪੈ ਜਾਂਦੀ ਆ ਬਾਈ। ਉਹ ਆਪਾਂ ਨੇ ਹਫ਼ਤੇ ਲਈ ਜਿਹੜੀ ਦਵਾਈ ਦੇਣੀ ਆ, ਉਹਦੇ ਵਿੱਚ ਇਹੀ ਆ ਵੀ ਤੁਹਾਡਾ ਛੱਤੀ ਰੋਗ, ਉਹਦੀਆਂ ਸ਼ਾਖਾਵਾਂ ਬਹੱਤਰ, ਵੀ ਉਹਨਾਂ ਨੂੰ ਹਫ਼ਤੇ ਵਿੱਚ ਫਰਕ ਪਊਗਾ।
ਠੀਕ ਹੈ।
ਸ਼ੁੱਕਰਦੇਵ ਦਾ ਪਾਣੀ ਵਿੱਚ ਦਾਨ ਹੁੰਦਾ ਚਿੱਟਾ, ਦੇਸੀ ਘਿਓ ਦਾ ਚਿਰਾਗ ਲਾ ਕੇ ਜੋ ਵੀ ਉਹਨੂੰ ਨਿਮੰਤਰਣ ਦੇਣਾ ਹੈ ਵੀ ਬਲੀ ਵੀ ਮੇਰਾ ਸ਼ੁੱਕਰ ਸਹੀ ਕਰ ਦੇ।
ਹੂੰ।
ਸ਼ੁੱਕਰ ਗ੍ਰਹਿ ਆਪ ਤੋਂ ਬੜੇ ਨਾਲ ਬਣਦੀ ਆ, ਛੋਟੇ ਨਾਲ ਬਹੁਤ ਪਿਆਰ ਹੁੰਦਾ। ਇਹ ਸ਼ੁੱਕਰ ਗ੍ਰਹਿ ਦੀਆਂ ਨਿਸ਼ਾਨੀਆਂ ਨੇ ਨੌਵੇਂ ਗ੍ਰਹਿਾਂ ਦੀਆਂ, ਜਿਵੇਂ ਸ਼ਨੀਦੇਵ ਨੇ ਮੇਨ, ਕਿਉਂਕਿ ਸ਼ੁੱਕਰ ਗ੍ਰਹਿ ਵੀਰੇ ਪਿੰਦਰ ਮੈਂ ਬਹੁਤ ਵਾਰੀ ਦੱਸਿਆ, ਇਹ ਡੈਂਟਾਂ ਤੇ ਦਾਤਿਆਂ ਦਾ ਗੁਰੂ ਸੀ। ਹੁਣ ਜਿਹੜਾ ਗੁਰੂ ਨੂੰ ਮੰਨਦਾ ਉਹ ਕਦੇ ਖਤਾ ਨਹੀਂ ਖਾਂਦਾ।
ਠੀਕ ਹੈ।
ਕਿਉਂ? ਕਾਲ ਨੂੰ ਰੱਬ ਵੀ ਮੰਨਦਾ ਹਨਾ, ਕਾਲ ਵੀ ਰੱਬ ਨੂੰ ਮੰਨਦਾ।
ਹੂੰ।
ਤੇ ਉਹਦੇ ਨਾਲ ਸਾਡੇ ਨਾਲ ਲਿੰਕ ਕਰੇ ਬੰਦਾ ਨੰਬਰ ਤੇ, ਤੇ ਆਪਾਂ ਉਹਨਾਂ ਨੂੰ ਫ੍ਰੀ ਸੇਵਾ ਸਰੀਰ ਦੀ ਆ ਜਿਹੜੀ, ਉਹ ਚਾਹੇ ਗ੍ਰਹਿਾਂ ਚ ਆ, ਤੱਤਾਂ ਤਾਂ ਨਕਸ਼ਤਰਾਂ ਚ ਆ, ਚਾਹੇ ਰੱਬ ਦੇ ਵਿੱਚ ਆ ਨਾ, ਜੋ ਵੀ ਆਪਾਂ ਉਹਨੂੰ ਸੁੱਖ ਦੇਵਾਂਗੇ।
ਹੂੰ।
ਸੁਖੀ ਬੰਦਾ ਸੰਪਰਕ ਪੱਕਾ ਕਰੇ, ਸੁਖੀ ਦੇ ਕੋਲੋਂ ਤਾਂ ਟੀਚਰਾਂ ਕਰਨੀਆਂ ਨੇ ਉਹਨੇ ਹਨਾ। ਸੁੱਖ ਵਾਲੇ ਨੂੰ ਦੁੱਖ ਹੁੰਦਾ ਪਿੰਦਰਾ, ਸੁੱਖ ਵਾਲੇ ਨੂੰ ਸੁੱਖ ਹੁੰਦਾ।